ਅੱਜ ਸ੍ਰੀ ਅਕਾਲ ਤਖ਼ਤ ਸਾਹਿਬ, ਜਿੱਥੋਂ 2 ਤਰੀਕ ਨੂੰ ਹੁਕਮਨਾਮਾ ਹੋਇਆ ਔਰ ਵਿਦੇਸ਼ਾਂ ਦੀਆਂ ਅਖਬਾਰਾਂ ਨੇ ਫਰੰਟ ਪੇਜ ਦੇ ਉੱਤੇ ਇਹ ਖਬਰਾਂ ਲਾਈਆਂ ਕਿ ਸਿੱਖਾਂ ਕੋਲੇ ਇਸ ਤਰ੍ਹਾਂ ਦਾ ਨਿਜ਼ਾਮ ਹੈ, ਇਸ ਤਰ੍ਹਾਂ ਦਾ ਪ੍ਰਬੰਧ ਹੈ ਕਿ ਵੱਡੇ ਤੋਂ ਵੱਡੇ ਆਗੂ ਨੂੰ ਵੀ ਉੱਥੇ ਤਲਬ ਕਰ ਲਿਆ ਜਾਂਦਾ ਹੈ ਔਰ ਪੁੱਛਿਆ ਜਾਂਦਾ ਹੈ ਕਿ ਤੁਸੀਂ ਗਲਤੀ ਕੀਤੀ ਕਿ ਨਹੀਂ ਕੀਤੀ। ਔਰ ਨੈਸ਼ਨਲ ਚੈਨਲਾਂ ਦੇ ਉੱਤੇ, ਨੈਸ਼ਨਲ ਮੀਡੀਆ ਦੇ ਉੱਤੇ ਵੱਡੇ ਵੱਡੇ ਪੱਤਰਕਾਰਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ। ਤੁਸੀਂ ਦੇਖੋ, YouTube ਦੇ ਉੱਤੇ ਪਈਆਂ ਨੇ। क्या है अकाल तख्त साहब जो तलब कर लेता है? ਲੇਕਿਨ 10 ਬੰਦਿਆਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ 2 ਦਸੰਬਰ ਨੂੰ ਪੈਦਾ ਹੋਏ ਜਲੌਅ ਨੂੰ ਮਿੱਟੀ 'ਚ ਰੋਲਣ ਦਾ ਕੰਮਕੀਤਾ। ਉਹ ਸਾਡੇ ਪ੍ਰਚਾਰ ਦਾ ਵਸੀਲਾ ਬਣ ਸਕਦਾ ਸੀ। 2 ਤਰੀਕ ਨੂੰ ਜਿਹੜਾ ਜਲੌਅ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਪ੍ਰਗਟ ਹੋਇਆ, ਉਹ ਦੁਨੀਆ ਭਰ ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਮਾਣ ਤੇ ਸਤਿਕਾਰ ਨੂੰ ਪ੍ਰਚਾਰਨ ਦੇ ਲਈ ਇੱਕ ਵੱਡਾ ਸਬੱਬ ਬਣ ਸਕਦਾ ਸੀ, ਲੇਕਿਨ ਉਹਨੂੰ ਤਹਿਸ ਨਹਿਸ ਕਰ ਦਿੱਤਾ ਗਿਆ ਸਿਰਫ 10 ਬੰਦਿਆਂ ਨੇ, ਜਿਨ੍ਹਾਂ ਨੂੰ ਪਰੰਪਰਾਵਾਂ ਦੀ ਸਮਝ ਨਹੀਂ ਹੈ, ਜਿਨ੍ਹਾਂ ਨੂੰ ਮਰਿਆਦਾਵਾਂ ਦੀ ਸਮਝ ਨਹੀਂ ਹੈ, ਜਿਨ੍ਹਾਂ ਨੂੰ ਇਤਿਹਾਸ ਦੀ ਸਮਝ ਨਹੀਂ ਹੈ, ਜਿਨ੍ਹਾਂ ਨੂੰ ਬਾਣੀ ਦੀ ਸਮਝ ਨਹੀਂ ਹੈ। ਅੱਜ ਜ਼ਰੂਰਤ ਹੈ ਅਸੀਂ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰੀਏ, ਔਰ ਸੰਸਥਾਵਾਂ ਨੂੰ ਮਜ਼ਬੂਤ ਜੇ ਕੋਈ ਕਰ ਸਕਦਾ ਹੈ ਤੇ ਮੈਂ ਸਮਝਦਾ ਕਿ ਉਹ ਅੱਜ ਸਿੱਖ ਯੂਥ ਕਰ ਸਕਦਾ ਹੈ। ਮੈਂ ਦਿੱਲੀ ਦੇ ਸਿੱਖ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉੱਠੋ, ਤੁਹਾਡੇ ਮੋਢਿਆਂ ਦੇ ਉੱਤੇ ਇਹਨਾਂ ਸੰਸਥਾਵਾਂ ਨੂੰ ਸੰਭਾਲਣ ਦੀ ਵੱਡੀ ਜ਼ਿੰਮੇਵਾਰੀ ਹੈ ਔਰ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਪਹਿਚਾਣੋ। ਇਹਨਾਂ ਸੰਸਥਾਵਾਂ ਦੇ ਨਾਲ ਜੁੜ ਕੇ ਇਹਨਾਂ ਸੰਸਥਾਵਾਂ ਦੀ ਮਜ਼ਬੂਤੀ ਕਰਨ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਓ। ਦਿੱਲੀ ਦੇ ਸਿੱਖ ਨੌਜਵਾਨ ਇਕੱਠੇ ਹੋਣ। ਮੈਂ ਫਿਰ ਕਹਿਣਾ, ਲਾਈਵ ਚੱਲ ਰਿਹਾ, ਇਹ ਪੰਥਕ ਕਨਵੈਨਸ਼ਨ ਹੈ, ਇੱਥੇ ਸਿੱਖ ਬੈਠੇ ਨੇ, ਇੱਥੇ ਸਿੱਖ ਬੈਠੇ ਨੇ, ਇੱਥੇ ਕੋਈ ਕਾਂਗਰਸ ਜਾਂ ਬੀਜੇਪੀ ਨਹੀਂ ਬੈਠੀ ਹੈ। ਕਾਂਗਰਸ, ਬੀਜੇਪੀ ਔਰ ਇਹ ਲਕਬ ਦੇ ਕੇ ਇਸ ਪੰਥਕ ਕਨਵੈਨਸ਼ਨ ਨੂੰ ਬਦਨਾਮ ਕਰਨ ਦਾ ਯਤਨ ਕਰਨ ਵਾਲੇ ਜਿਹੜੇ ਹੈ, ਇਹ ਧਿਆਨ ਦੇ ਨਾਲ ਸੁਣ ਲੈਣ। ਪਿਛਲੇ 4-5 ਦਿਨ ਪਹਿਲਾਂ ਤੁਸੀਂ ਆਪਣੇ ਪ੍ਰੋਗਰਾਮਾਂ ਤੇ ਵੀ ਝਾਤ ਮਾਰ ਲਿਓ ਜੀ। ਇਹ ਪੰਥਕ ਕਨਵੈਨਸ਼ਨ ਹੈ ਔਰ ਬੁਲਾਈ ਕਿਸ ਨੇ ਹੈ? ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੁਲਾਈ ਹੈ, ਇਹ ਹਰਮੀਤ ਸਿੰਘ ਕਾਲਕਾ ਨੇ ਨਹੀਂ ਬੁਲਾਈ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਥੇਬੰਦੀ, ਪੰਥ ਦੀ ਜਮਾਤ ਹੈ, ਪੰਥ ਦੀ ਧਰੋਹਰ ਹੈ।
ਇਹ ਕਿਸੇ ਕਾਂਗਰਸ ਜਾਂ ਬੀਜੇਪੀ ਦੀ ਨਹੀਂ ਹੈ। ਔਰ ਇਸ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਵੀ ਬੜਾ ਜ਼ੋਰ ਲੱਗਿਆ ਦਿੱਲੀ ਦੇ ਸਿੱਖਾਂ ਦਾ। ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਸ਼ਹੀਦੀਆਂ ਦੇਣੀਆਂ ਪਈਆਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬਣਾਉਣ ਵਾਸਤੇ ਬੜੇ ਸਿੱਖਾਂ ਨੇ ਤਰੱਦਦ ਕੀਤੇ ਨੇ, ਬੜੇ ਯਤਨ ਹੋਏ ਨੇ। ਇਸ ਕਰਕੇ ਇਹ ਸਾਡੀਆਂ ਪੰਥਕ ਸੰਸਥਾਵਾਂ ਨੂੰ ਐਵੇਂ ਗਲਤ ਮਲਤ ਲਕਬ ਦੇ ਕੇ ਬਦਨਾਮ ਕਰਨ ਦਾ ਯਤਨ ਜਿਹੜਾ ਉਹ ਨਾ ਕਰੋ। ਚਾਹੇ ਉਹ ਹਜੂਰ ਸਾਹਿਬ ਬੋਰਡ ਹੈ, ਚਾਹੇ ਪਟਨਾ ਸਾਹਿਬ ਬੋਰਡ ਹੈ, ਉਹ ਸਾਡਾ ਇੰਤਜ਼ਾਮੀਆ ਜਿਹੜਾ ਹੈ ਉਹ ਸਿਸਟਮ ਹੈ ਔਰ ਸਿੱਖ ਚਲਾਉਂਦੇ ਨੇ, ਸਿੱਖ ਪ੍ਰਬੰਧ ਕਰਦੇ ਨੇ ਔਰ ਇਹਨਾਂ ਐਕਟਾਂ ਦੇ ਵਿਧਾਨ ਦੇ ਵਿੱਚ ਲਿਖਿਆ ਤੇ ਉਸ ਮੁਤਾਬਕ ਸਿੱਖ ਚਲਾਉਂਦੇ ਨੇ। ਅੱਜ ਦੇ ਨਹੀਂ ਚਲਾਉਂਦੇ, 50 50, 60 60, 70 70 ਸਾਲ ਤੋਂ ਚਲਾ ਰਹੇ ਨੇ। ਅੱਜ ਦੀ ਉੱਥੇ ਤੁਹਾਡੀ ਸੁਣਵਾਈ ਬੰਦ ਹੋ ਗਈ ਹੈ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਬੀਜੇਪੀ ਦੇ ਅੰਡਰ ਹੋ ਗਿਆ ਜਾਂ ਕਾਂਗਰਸ ਦੇ ਅੰਡਰ ਹੋ ਗਿਆ। ਨਾ ਕਰੋ ਬਦਨਾਮ ਆਪਣੀਆਂ ਸੰਸਥਾਵਾਂ ਨੂੰ, ਨਾ ਇਸ ਤਰ੍ਹਾਂ ਆਪਣੀਆਂ ਸੰਸਥਾਵਾਂ ਨੂੰ ਜਿਹੜਾ ਹੈ ਉਹ ਤੁਸੀਂ ਜਲੀਲ ਕਰੋ, ਕਿਉਂਕਿ ਜੇ ਸੰਸਥਾਵਾਂ ਕਮਜ਼ੋਰ ਕਰੋਗੇ ਨਾ, ਇਹ ਸੰਸਥਾਵਾਂ ਰੀੜ੍ਹ ਦੀ ਹੱਡੀ ਹੁੰਦੀਆਂ। ਜੇ ਸੰਸਥਾਵਾਂ ਕਮਜ਼ੋਰ ਕਰੋਗੇ ਤੇ ਤੁਸੀਂ ਖੁਦ ਕਮਜ਼ੋਰ ਹੋ ਜਾਓਗੇ। ਜੇ ਕਿਸੇ ਪ੍ਰਬੰਧਕਾਂ ਨਾਲ, ਜੇ ਪ੍ਰਬੰਧ ਸੰਭਾਲ ਰਹੇ ਸਾਡੇ ਵਿਚਾਰ ਨਹੀਂ ਮਿਲਦੇ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਕਹਿ ਦਈਏ ਸਰਕਾਰ ਦੀ। ਠੀਕ ਹੈ, ਸਾਡੇ ਵਿਚਾਰ ਨਹੀਂ ਮਿਲਦੇ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਸਰਕਾਰ ਦੀ ਹੋ ਗਈ ਜਾਂ ਸਰਕਾਰ ਨੇ ਕਬਜ਼ਾ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।